ਕੀ ਤੁਸੀਂ ਕਦੇ ਇਹ ਸਵਾਲ ਆਪਣੇ ਮਨ ਵਿੱਚ ਉਠਾਇਆ ਕਿ ਜਿਹੜੇ ਲੋਕ ਤੁਹਾਡੇ ਨਾਲ ਹੱਸਦੇ ਨੇ, ਬੋਲਦੇ ਨੇ ਅਤੇ ਇੰਜ ਸ਼ੋਅ ਕਰਦੇ ਨੇ ਕਿ ਤੁਹਾਡੇ ਸੱਚੇ ਹਮਦਰਦ ਹਨ ਅਤੇ ਅੰਦਰੋਂ ਪੂਰੇ ਇਮਾਨਦਾਰ ਹਨ, ਕੀ ਉਹ ਸੱਚਮੁੱਚ ਅੰਦਰੋਂ ਇੰਨੇ ਹੀ ਇਮਾਨਦਾਰ ਹੁੰਦੇ ਨੇ? ਕਿਉਂਕਿ ਅੱਜ ਕੱਲ੍ਹ ਦੇ ਦੌਰ ਵਿੱਚ ਇਮਾਨਦਾਰੀ ਕੋਈ ਦਾਅਵਾ ਕਰਨ ਵਾਲੀ ਚੀਜ਼ ਨਹੀਂ ਰਹਿ ਗਈ। ਇਹ ਇੱਕ ਅਜਿਹੀ ਤਾਕਤ ਬਣ ਚੁੱਕੀ ਹੈ ਜਿਹੜੀ ਹਰ ਕਿਸੇ ਕੋਲ ਨਹੀਂ ਹੁੰਦੀ। ਅਸਲ ਵਿੱਚ ਅੱਜ ਕੱਲ੍ਹ ਦੇ ਮਨੁੱਖ ਦੀ ਮਾਨਸਿਕਤਾ ਹਾਥੀ ਦੇ ਦੰਦਾਂ ਵਰਗੀ ਬਣ ਚੁੱਕੀ ਹੈ, ਜਿਹੜੀ ਅੰਦਰੋਂ ਤਾਂ ਕੁਝ ਹੋਰ ਪਰ ਬਾਹਰੋਂ ਕੁਝ ਹੋਰ ਹੀ ਹੁੰਦੀ ਹੈ। ਬਾਹਰੀ ਵਿਵਹਾਰ ਵਿੱਚ ਅਜਿਹੇ ਲੋਕ ਇੰਜ ਜਾਪਦੇ ਹਨ ਕਿ ਉਹ ਤੁਹਾਡੇ ਵਾਕਈ ਹੀ ਹਮਦਰਦ ਹਨ ਅਤੇ ਤੁਹਾਡੇ ਨਾਲ ਰਿਸ਼ਤੇ ਪ੍ਰਤੀ ਪੂਰੇ ਇਮਾਨਦਾਰ ਹਨ ਅਤੇ ਤੁਸੀਂ ਉਹਨਾਂ ਤੇ ਪੂਰਾ ਵਿਸ਼ਵਾਸ ਵੀ ਕਰ ਲੈਂਦੇ ਹੋ। ਪਰ ਜਦੋਂ ਉਸ ਮਨੁੱਖ ਦੀ ਅੰਦਰਲੀ ਹਕੀਕਤ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਤੁਸੀਂ ਅਚੰਭਿਤ ਹੋ ਕੇ ਰਹਿ ਜਾਂਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਜਾਣਾਂਗੇ ਕਿ ਇੱਕ ਸੱਚੇ ਅਤੇ ਇਮਾਨਦਾਰ ਮਨੁੱਖ ਨੂੰ ਪਛਾਣਿਆ ਕਿਵੇਂ ਜਾਂਦਾ ਹੈ, ਉਹ ਕਿਹੜੇ-ਕਿਹੜੇ ਗੁਣ ਹੁੰਦੇ ਹਨ ਜਿਹੜਾ ਉਸ ਦੀ ਸ਼ਖਸੀਅਤ ਨੂੰ ਦੂਜਿਆਂ ਤੋਂ ਵੱਖਰਾ ਕਰ ਦਿੰਦੇ ਹਨ। ਜੇ ਕਿਸੇ ਵਿਅਕਤੀ ਵਿੱਚ ਅਜਿਹੇ ਚਾਰ ਗੁਣ ਹੋਣ ਜਿਨ੍ਹਾਂ ਬਾਰੇ ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ, ਤਾਂ ਸਮਝ ਲਵੋ ਕਿ ਉਹ ਨਿਸ਼ਚਿਤ ਤੌਰ ਤੇ ਇਮਾਨਦਾਰ ਲੋਕਾਂ ਵਿੱਚ ਸ਼ਾਮਿਲ ਹਨ। ਅਤੇ ਇਹ ਚਾਰ ਨਿਸ਼ਾਨੀਆਂ ਜਾਂ ਇਹ ਚਾਰ ਗੁਣ ਆਮ ਨਹੀਂ ਹੁੰਦੇ, ਇਹ ਪਰਮਾਤਮਾ ਵੱਲੋਂ ਹੀ ਬਖਸ਼ਿਸ਼ ਕੀਤੇ ਹੁੰਦੇ ਹਨ। ਅਤੇ ਇਹਨਾਂ ਚਾਰ ਗੁਣਾਂ ਨੂੰ ਧਿਆਨ ਵਿੱਚ ਰੱਖਦਿਆਂ ਤੁਸੀਂ ਕਿਸੇ ਵੀ ਵਿਅਕਤੀ ਦੀ ਸੱਚਾਈ ਨੂੰ ਬਿਨਾਂ ਸਮਾਂ ਲਗਾਏ ਸਮਝ ਸਕਦੇ ਹੋ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ, ਜਿਸ ਵਿੱਚ ਆਪਾਂ ਇਮਾਨਦਾਰ ਲੋਕਾਂ ਦੀ ਪਛਾਣ ਬਾਰੇ ਗੱਲ ਕਰਾਂਗੇ। ਇਮਾਨਦਾਰੀ ਦੀ ਪਹਿਲੀ ਅਤੇ ਸਭ ਤੋਂ ਵੱਡੀ ਨਿਸ਼ਾਨੀ ਹੈ ਝੂਠ ਤੋਂ ਦੂਰ ਰਹਿਣਾ ਅਤੇ ਹਰ ਹਾਲਤ ਵਿੱਚ ਸੱਚ ਦਾ ਸਾਥ ਨਿਭਾਉਣਾ। ਸੱਚਾ ਇਨਸਾਨ ਉਹ ਹੁੰਦਾ ਹੈ ਜੋ ਸੱਚ ਬੋਲਣ ਤੋਂ ਕਦੇ ਡਰਦਾ ਨਹੀਂ, ਭਾਵੇਂ ਸੱਚ ਬੋਲਣ ਨਾਲ ਉਸ ਨੂੰ ਨੁਕਸਾਨ ਹੀ ਕਿਉਂ ਨਾ ਝੱਲਣਾ ਪਵੇ, ਉਹ ਫਿਰ ਵੀ ਝੂਠ ਦਾ ਸਹਾਰਾ ਨਹੀਂ ਲੈਂਦਾ। ਉਸ ਨੂੰ ਇਸ ਗੱਲ ਦੀ ਪੂਰੀ ਸਮਝ ਹੁੰਦੀ ਹੈ ਕਿ ਅੱਜ ਦੀ ਇੱਕ ਝੂਠੀ ਗੱਲ ਭਵਿੱਖ ਵਿੱਚ ਵੱਡੀ ਮੁਸੀਬਤ ਬਣ ਸਕਦੀ ਹੈ। ਇਸੇ ਲਈ ਉਹ ਆਪਣੀ ਜ਼ੁਬਾਨ ਦੀ ਕਦਰ ਕਰਦਾ ਹੈ। ਉਸ ਦੇ ਲਈ ਕਹੀ ਹੋਈ ਗੱਲ ਪੱਥਰ ਤੇ ਉਕਰੀ ਲਕੀਰ ਵਰਗੀ ਹੁੰਦੀ ਹੈ। ਜੋ ਇੱਕ ਵਾਰ ਕਹਿ ਦਿੱਤਾ, ਉਸ ਤੋਂ ਮੁੱਕਰਨਾ ਉਸ ਦੀ ਫਿਤਰਤ ਵਿੱਚ ਨਹੀਂ ਹੁੰਦਾ। ਇਹੀ ਕਾਰਨ ਹੈ ਕਿ ਲੋਕ ਅਜਿਹੇ ਇਨਸਾਨ ਤੇ ਬਿਨਾਂ ਸੋਚੇ ਸਮਝੇ ਭਰੋਸਾ ਕਰ ਲੈਂਦੇ ਹਨ ਅਤੇ ਜੇ ਕਦੇ ਉਸ ਤੋਂ ਗਲਤੀ ਵੀ ਹੋ ਜਾਵੇ ਤਾਂ ਉਹ ਉਸ ਨੂੰ ਢੱਕਣ ਦੀ ਕੋਸ਼ਿਸ਼ ਨਹੀਂ ਕਰਦਾ। ਉਹ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਹੈ ਅਤੇ ਪੂਰੀ ਨੀਅਤ ਨਾਲ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਸੀ ਇੱਕ ਇਮਾਨਦਾਰ ਇਨਸਾਨ ਦੀ ਪਹਿਲੀ ਪਛਾਣ। ਹੁਣ ਆਓ ਅੱਗੇ ਵਧੀਏ ਇਮਾਨਦਾਰੀ ਦੀ ਦੂਜੀ ਨਿਸ਼ਾਨੀ ਵੱਲ।
ਜ਼ਿੰਮੇਵਾਰੀ ਨੂੰ ਪੂਰੀ ਸੱਚਾਈ ਅਤੇ ਵਚਨਬੱਧਤਾ ਨਾਲ ਨਿਭਾਉਣਾ। ਜੋ ਇਨਸਾਨ ਅਸਲ ਮਾਇਨੇ ਵਿੱਚ ਇਮਾਨਦਾਰ ਹੁੰਦਾ ਹੈ, ਉਹ ਆਪਣੀ ਹਰ ਜ਼ਿੰਮੇਵਾਰੀ ਨੂੰ ਹਲਕਾ ਨਹੀਂ ਲੈਂਦਾ। ਚਾਹੇ ਗੱਲ ਘਰ ਦੀ ਹੋਵੇ, ਕੰਮ-ਕਾਜ ਦੀ ਹੋਵੇ ਜਾਂ ਫਿਰ ਕਿਸੇ ਨਾਲ ਕੀਤਾ ਹੋਇਆ ਵਾਅਦਾ, ਉਸ ਲਈ ਹਰ ਫਰਜ਼ ਬਰਾਬਰ ਮਹੱਤਵ ਰੱਖਦਾ ਹੈ। ਜਿਸ ਪਲ ਉਸਨੇ ਕਿਸੇ ਗੱਲ ਲਈ ਆਪਣੀ ਜ਼ੁਬਾਨ ਦੇ ਦਿੱਤੀ, ਉਸ ਪਲ ਤੋਂ ਉਹ ਜ਼ਿੰਮੇਵਾਰੀ ਉਸ ਦੇ ਲਈ ਸਭ ਤੋਂ ਪਹਿਲੀ ਤਰਜੀਹ ਬਣ ਜਾਂਦੀ ਹੈ। ਉਹ ਨਾ ਤਾਂ ਕੰਮ ਅਧੂਰਾ ਛੱਡਦਾ ਹੈ ਅਤੇ ਨਾ ਹੀ ਬਚਣ ਲਈ ਬਹਾਨਿਆਂ ਦਾ ਸਹਾਰਾ ਲੈਂਦਾ ਹੈ। ਇਹੋ ਜਿਹੇ ਬੰਦੇ ਨੇ ਜੇ ਕਿਸੇ ਕੰਮ ਲਈ ਹਾਂ ਕਰ ਦਿੱਤੀ ਤਾਂ ਨਿਸ਼ਚਿੰਤ ਰਹੋ, ਉਹ ਕੰਮ ਹੋ ਕੇ ਹੀ ਰਹੇਗਾ, ਕਿਉਂਕਿ ਉਹ ਸਮੇਂ ਦੀ ਕਦਰ ਕਰਦਾ ਹੈ ਅਤੇ ਆਪਣੇ ਫਰਜ਼ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਂਦਾ ਹੈ। ਇਮਾਨਦਾਰ ਇਨਸਾਨ ਦੀ ਤੀਜੀ ਵੱਡੀ ਨਿਸ਼ਾਨੀ ਹੈ ਕਿਸੇ ਹੋਰ ਦੇ ਹੱਕ ਤੇ ਕਦੇ ਵੀ ਨਜ਼ਰ ਨਾ ਰੱਖਣਾ। ਸੱਚਾ ਬੰਦਾ ਕਦੇ ਵੀ ਦੂਜਿਆਂ ਦੀ ਹਿੱਸੇਦਾਰੀ ਵੱਲ ਨਹੀਂ ਤੱਕਦਾ। ਉਸ ਨੂੰ ਆਪਣੇ ਆਪ ਤੇ ਇੰਨਾ ਵਿਸ਼ਵਾਸ ਹੁੰਦਾ ਹੈ ਕਿ ਉਹ ਆਪਣੀ ਮਿਹਨਤ ਨਾਲ ਹੀ ਜ਼ਿੰਦਗੀ ਵਿੱਚ ਅੱਗੇ ਵੱਧ ਸਕਦਾ ਹੈ। ਉਹ ਨਾ ਤਾਂ ਕਿਸੇ ਦਾ ਹੱਕ ਮਾਰਦਾ ਹੈ, ਨਾ ਹੀ ਕਿਸੇ ਨੂੰ ਧੋਖੇ ਨਾਲ ਨੁਕਸਾਨ ਪਹੁੰਚਾਉਂਦਾ ਹੈ। ਗਲਤ ਰਾਹਾਂ ਨਾਲ ਪੈਸਾ ਕਮਾਉਣਾ ਉਸ ਦੇ ਸੁਭਾਅ ਦਾ ਹਿੱਸਾ ਨਹੀਂ ਹੁੰਦਾ। ਉਹ ਹਰ ਇਨਸਾਨ ਨਾਲ ਇੱਜ਼ਤ ਅਤੇ ਮਾਣ ਸਤਿਕਾਰ ਨਾਲ ਪੇਸ਼ ਆਉਂਦਾ ਹੈ, ਕਿਉਂਕਿ ਜਿੱਥੇ ਸੱਚੀ ਇਮਾਨਦਾਰੀ ਹੁੰਦੀ ਹੈ, ਉੱਥੇ ਨਿਮਰਤਾ ਆਪਣੇ ਆਪ ਆ ਜਾਂਦੀ ਹੈ ਅਤੇ ਜਿੱਥੇ ਝੂਠ ਤੇ ਬੇਈਮਾਨੀ ਵੱਸਦੀ ਹੈ, ਉੱਥੇ ਹੰਕਾਰ ਆਪਣੀਆਂ ਹੱਦਾਂ ਪਾਰ ਕਰ ਜਾਂਦਾ ਹੈ। ਹੁਣ ਗੱਲ ਕਰੀਏ ਇਮਾਨਦਾਰੀ ਦੀ ਚੌਥੀ ਅਤੇ ਬਹੁਤ ਹੀ ਮਹੱਤਵਪੂਰਨ ਨਿਸ਼ਾਨੀ ਦੀ, ਖੁੱਲ੍ਹਾ, ਸਾਫ਼ ਸੁਥਰਾ ਅਤੇ ਸਿੱਧਾ ਸੁਭਾਅ। ਇਮਾਨਦਾਰ ਬੰਦੇ ਦਾ ਦਿਲ ਸ਼ੀਸ਼ੇ ਵਾਂਗ ਪਾਰਦਰਸ਼ੀ ਹੁੰਦਾ ਹੈ। ਉਸ ਦੇ ਅੰਦਰ ਨਾ ਕੋਈ ਮੈਲ ਹੁੰਦੀ ਹੈ ਅਤੇ ਨਾ ਹੀ ਕੋਈ ਛੁਪੀ ਹੋਈ ਚਲਾਕੀ। ਉਹ ਅੰਦਰੋਂ ਵੀ ਓਨਾ ਹੀ ਸਾਫ਼ ਹੁੰਦਾ ਹੈ ਜਿੰਨਾ ਬਾਹਰੋਂ ਦਿਖਾਈ ਦਿੰਦਾ ਹੈ। ਉਸ ਦੇ ਦਿਲ ਵਿੱਚ ਨਾ ਕੋਈ ਭੇਤ ਹੁੰਦਾ ਹੈ, ਨਾ ਹੀ ਦੋਗਲਾ ਚਿਹਰਾ। ਜੋ ਉਹ ਅੰਦਰੋਂ ਹੁੰਦਾ ਹੈ, ਉਹੀ ਬਾਹਰੋਂ ਦੁਨੀਆ ਦੇ ਸਾਹਮਣੇ ਹੁੰਦਾ ਹੈ। ਉਹ ਦੂਜਿਆਂ ਨਾਲ ਗੱਲ ਕਰਦੇ ਸਮੇਂ ਆਪਣੇ ਮਨ ਦੀ ਗੱਲ ਖੁੱਲ੍ਹ ਕੇ ਕਹਿੰਦਾ ਹੈ। ਭਾਵੇਂ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਸੱਚੀ ਗੱਲ ਕਈ ਵਾਰ ਕੌੜੀ ਲੱਗਦੀ ਹੈ, ਪਰ ਇਮਾਨਦਾਰ ਇਨਸਾਨ ਸੱਚ ਕਹਿਣ ਤੋਂ ਕਦੇ ਨਹੀਂ ਡਰਦਾ, ਭਾਵੇਂ ਉਸ ਨੂੰ ਨਾ ਪਸੰਦ ਹੀ ਕਿਉਂ ਨਾ ਕਰ ਲਿਆ ਜਾਵੇ। ਅਸਲ ਵਿੱਚ ਇਹੋ ਜਿਹਾ ਇਨਸਾਨ ਅੰਦਰੋਂ ਬਹੁਤ ਨੇਕ ਦਿਲ ਦਾ ਹੁੰਦਾ ਹੈ। ਉਹ ਨਾ ਤਾਂ ਲੰਮੇ ਸਮੇਂ ਤੱਕ ਗੁੱਸਾ ਰੱਖਦਾ ਹੈ ਅਤੇ ਨਾ ਹੀ ਕਿਸੇ ਦਾ ਬਦਲਾ ਲੈਣ ਦੀ ਸੋਚਦਾ ਹੈ। ਉਸ ਦੇ ਦਿਲ ਵਿੱਚ ਨਾ ਈਰਖਾ ਵੱਸਦੀ ਹੈ ਅਤੇ ਨਾ ਹੀ ਕਿਸੇ ਲਈ ਨਫ਼ਰਤ। ਉਹ ਦੂਜਿਆਂ ਦੀ ਕਾਮਯਾਬੀ ਦੇਖ ਕੇ ਸੜਦਾ ਨਹੀਂ, ਸਗੋਂ ਦਿਲੋਂ ਖੁਸ਼ ਹੁੰਦਾ ਹੈ, ਕਿਉਂਕਿ ਇਮਾਨਦਾਰੀ ਸਿਰਫ ਕਰਮਾਂ ਵਿੱਚ ਨਹੀਂ, ਸੋਚ ਵਿੱਚ ਵੀ ਹੁੰਦੀ ਹੈ।
ਇਸੇ ਲਈ ਇਹੋ ਜਿਹੇ ਬੰਦੇ ਦਾ ਦਿਲ ਸਾਫ਼ ਹੁੰਦਾ ਹੈ ਅਤੇ ਨੀਅਤ ਪਵਿੱਤਰ। ਇਹ ਸਾਰੀਆਂ ਨਿਸ਼ਾਨੀਆਂ ਮਿਲ ਕੇ ਇੱਕ ਸੱਚੇ, ਇਮਾਨਦਾਰ ਅਤੇ ਸਾਫ਼ ਦਿਲ ਇਨਸਾਨ ਦੀ ਅਸਲ ਪਹਿਚਾਣ ਬਣਦੀਆਂ ਹਨ। ਅਤੇ ਜੇ ਤੁਹਾਡੇ ਅੰਦਰ ਵੀ ਪਰਮਾਤਮਾ ਵੱਲੋਂ ਬਖਸ਼ੇ ਗਏ ਇਹ ਗੁਣ ਮੌਜੂਦ ਹਨ, ਤਾਂ ਨਿਸ਼ਚਿਤ ਤੌਰ ਤੇ ਤੁਸੀਂ ਵੀ ਇਮਾਨਦਾਰ ਲੋਕਾਂ ਦੀ ਸੂਚੀ ਵਿੱਚ ਸ਼ਾਮਲ ਹੋ ਅਤੇ ਇਹਨਾਂ ਗੁਣਾਂ ਦੀ ਸਹਾਇਤਾ ਨਾਲ ਤੁਸੀਂ ਕਿਸੇ ਵੀ ਦੂਸਰੇ ਇਨਸਾਨ ਨੂੰ ਬੜੀ ਆਸਾਨੀ ਨਾਲ ਪਰਖ ਸਕਦੇ ਹੋ ਕਿ ਉਹ ਅਸਲ ਵਿੱਚ ਇਮਾਨਦਾਰ ਹੈ ਜਾਂ ਦਿਖਾਵੇਬਾਜ਼ ਹੈ। ਜੇ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਸਿੱਖਿਆਦਾਇਕ ਅਤੇ ਦਿਲ ਨੂੰ ਛੂਹਣ ਵਾਲੀਆਂ ਵੀਡੀਓਜ਼ ਦੇਖਣ ਲਈ ਜੁੜੇ ਰਹੋ Punjabi Zajbaat ਚੈਨਲ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।